ਜਿਹੜੇ ਪੁੱਤ ਭਤੀਜੇ ਸਾਡੇ ਹੱਥਾਂ 'ਚੋਂ ਖੋਹ ਕੇ ਲੈ ਜਾਂਦੇ ਆ, ਉਹਨਾਂ ਦਾ ਆਪਾਂ ਕੀ ਕਰ ਦਿੰਨੇ ਆ? ਤੁਸੀਂ ਆਪ ਦੱਸੋ ਭਰਾਵੋ। ਆਪਾਂ ਸਿਰਫ ਬੋਲਣ ਜੋਗਰੇ ਆ, ਹੱਦੋਂ ਵੱਧ ਧਰਨਾ ਲਾਉਣ ਤੋਂ ਸਿਵਾਏ ਆਪਣੇ ਪੱਲੇ ਹੈ ਕੀ ਆ? ਕਿਹੜਾ ਮੰਤਰੀ ਆਪਣਾ ਪੰਜਾਬ ਦਾ ਆਪਣੇ ਪੱਖ 'ਚ ਬੋਲਦਾ? ਕਿਹੜਾ ਅਫਸਰ ਆਪਣੇ ਪੰਜਾਬ ਦਾ ਆਪਣੇ ਪੱਖ 'ਚ ਬੋਲਦਾ? ਕੋਈ ਇੱਕ ਦਾ ਵੀ ਨਾਂ ਗਿਣਾ ਸਕਦੇ ਆ? ਜਿਹੜਾ ਕੋਈ ਅਫਸਰ ਪੰਜਾਬ ਦੇ ਹੱਕ 'ਚ ਬੋਲੂਗਾ, ਜਾਂ ਤਾਂ ਡਿਸਮਿਸ ਹੋਊਗਾ ਤੜਕੇ ਨੂੰ ਤੇ ਜਾਂ ਉਹਦੀ ਸੋਚ ਹੀ ਚੇਂਜ ਹੋ ਜਾਂਦੀ ਆ। ਦੂਜਾ, ਜੇ ਕੋਈ ਪੰਜਾਬ ਦਾ ਮੰਤਰੀ ਪੰਜਾਬ ਦੇ ਹੱਕ ਵਿੱਚ ਬੋਲ ਦੇਵੇ, ਮੈਨੂੰ ਨਹੀਂ ਲੱਗਦਾ ਕੋਈ ਬੋਲੇ। ਕੱਲਾ ਚਰਨਜੀਤ ਸਿੰਘ ਚੰਨੀ ਹੋਇਆ ਸੀ ਜਦੋਂ ਉਹ ਮੁੱਖ ਮੰਤਰੀ ਬਣਿਆ ਸੀ, ਉਹਨੇ ਜਾਂ ਕੇਂਦਰ ਦੇ ਵਿਰੁੱਧ ਹੋਇਆ ਸੀ। ਪਰ ਉਦੋਂ ਬਾਅਦ ਸਾਡੇ ਪੰਜਾਬ ਦੇ ਮੰਤਰੀ ਪੰਜਾਬ ਦੇ ਕਿੰਨੀ ਕੁ ਪੱਖ 'ਚ ਗੱਲ ਕਰੀ ਜਾਂਦੇ ਆ, ਕਿੰਨੀ ਕੁ ਪੰਜਾਬ ਨੂੰ ਅੱਗੇ ਲੈ ਕੇ ਜਾਈ ਜਾਂਦੇ ਆ। ਕੰਗਨਾ ਰਣੌਤ ਦੀ ਫਿਲਮ ਆ ਰਹੀ ਆ ਕੋਈ ਐਮਰਜੈਂਸੀ, ਉਹਦੇ ਤੇ ਸਾਡੇ punjabi ਪੂਰਾ ਰੌਲਾ ਪਾ ਰਹੇ ਆ। ਰੌਲਾ ਮੈਂ ਵੀ ਪਾ ਕੇ ਹਟਿਆ, ਪਰ ਉਹਨਾਂ ਦਾ ਆਪਾਂ ਵਿਗਾੜ ਕੁਛ ਨਹੀਂ ਸਕਦੇ। punjabi 'ਚ ਇਹ ਗੱਲ ਹੈਗੀ ਆ ਕਿ ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ। ਉਹਨਾਂ ਪਿੱਛੇ ਜ਼ੋਰ ਬਹੁਤ ਆ, ਕਿੱਲਾ ਕਾਇਮ ਆ ਕੰਗਨਾ ਰਣੌਤ ਦਾ। ਤੇ ਸਾਡੇ ਪੰਜਾਬ ਦੇ ਪੱਲੇ ਕੀ ਆ? ਜਿਹੜਾ punjabi ਆ, ਅੱਜ ਪੰਜਾਬ ਦਾ ਸੱਤਿਆਨਾਸ਼ punjabi ਮਰਵਾਈ ਜਾਂਦਾ। ਪੰਜਾਬ ਦੇ ਮੰਤਰੀ ਪੰਜਾਬ ਦਾ ਬੇੜਾ ਗਰਕ ਕਰਾਈ ਜਾਂਦੇ ਆ। ਪੰਜਾਬ ਦੇ ਮੰਤਰੀ ਉਹ ਐਮਰਜੈਂਸੀ ਫਿਲਮ ਹੋ ਸਕਦਾ ਪੰਜਾਬ ਦੇ ਵਿੱਚ ਜਿਹੜਾ ਕਹਿ ਲਓ ਸਿਨੇਮਿਆਂ ਦੇ ਵਿੱਚ ਚੱਲੇ। ਸਾਡੀ ਇੰਨੀ ਚੜ੍ਹਤ ਤਾਂ ਹੈ ਨੀ ਗੀ ਕਿ ਅਸੀਂ ਉਹਦੀ ਫਿਲਮ ਨੂੰ ਬੈਨ ਕਰਾ ਸਕੀਏ। ਹੁਣ ਉਹਨੂੰ ਪਾਵਰ ਆ ਪਿੱਛੋਂ ਬੀਜੇਪੀ ਦੀ, ਉਹਨੂੰ ਪਾਵਰ ਆ, ਉਹ ਐਮਪੀ ਆ। ਔਰ ਮੈਂ ਤਾਂ ਇਹ ਗੱਲ ਨਹੀਂ ਕਹਿੰਦਾ ਕਿ ਉਹ ਜੋ ਮਰਜ਼ੀ ਪੰਜਾਬ ਤੇ ਬੋਲੀ ਜਾਵੇ, ਪਰ ਉਹਨੂੰ ਕਿਸੇ ਨੇ ਕੁਛ ਨਹੀਂ ਰੋਕਣਾ। ਹੁਣ ਸਾਡੇ ਪੰਜਾਬ ਦੇ ਲੋਕ ਇੱਕ ਪਾਸੇ ਉਹਨਾਂ ਦੀ ਪਾਰਟੀ ਨੂੰ ਅੱਗੇ ਲੈ ਕੇ ਆਉਂਦੇ ਆ, ਦੂਜੇ ਪਾਸੇ ਉਹਨਾਂ ਦੀ ਪਾਰਟੀ ਦੇ ਤੁਹਾਨੂੰ ਉਹਨਾਂ ਦੇ ਲੀਡਰ ਟੱਕਰਦੇ ਆ। ਤੇ ਤੁਸੀਂ ਭਰਾਵੋ ਉਹਨਾਂ ਦਾ ਵਿਰੋਧ ਕਰਨ ਦੀ ਬਜਾਏ ਤੁਸੀਂ ਜਿਹੜਾ ਕਹਿ ਲਓ ਉਹਨਾਂ ਆਪਾਂ ਅੱਗੇ ਪਿੱਛੋਂ ਲੱਗ ਜਾਂਦੇ ਉਹਨਾਂ ਦੇ। ਪਰ ਯਾਦ ਰੱਖੋ ਕਿ ਇਹ ਜਿਹੜਾ ਆਪਣੇ ਪੰਜਾਬ ਦਾ ਚਾਹੇ ਕੋਈ ਨਾਮ ਖਰਾਬ ਕਰੇ, ਚਾਹੇ ਕੋਈ ਸਿੱਖਾਂ ਦਾ ਨਾਮ ਖਰਾਬ ਕਰੇ, ਜੇਕਰ ਉਹ ਪੰਜਾਬ ਦਾ ਨਹੀਂ ਹੈਗਾ ਤੇ ਉਹ ਕਿਸੇ ਬੀਜੇਪੀ ਦੀ ਉਹਨੂੰ ਪਾਵਰ ਆ ਤੇ ਉਹਦਾ ਆਪਾਂ ਕੁਛ ਨਹੀਂ ਵਿਗਾੜ ਸਕਦੇ। ਸਾਡੇ ਜਿਹੜੇ ਪੁੱਤ ਭਤੀਜੇ ਸਾਡੇ ਹੱਥਾਂ 'ਚੋਂ ਖੋਹ ਕੇ ਲੈ ਜਾਂਦੇ ਆ, ਉਹਨਾਂ ਦਾ ਆਪਾਂ ਕੀ ਕਰ ਦਿੰਨੇ ਆ? ਤੁਸੀਂ ਆਪ ਦੱਸੋ ਭਰਾਵੋ। ਆਪਾਂ ਸਿਰਫ ਬੋਲਣ ਜੋਗਰੇ ਆ, ਹੱਦੋਂ ਵੱਧ ਧਰਨਾ ਲਾਉਣ ਤੋਂ ਸਿਵਾਏ ਆਪਣੇ ਪੱਲੇ ਹੈ ਕੀ ਆ?
ਕਿਹੜਾ ਮੰਤਰੀ ਆਪਣਾ ਪੰਜਾਬ ਦਾ ਆਪਣੇ ਪੱਖ 'ਚ ਬੋਲਦਾ? ਕਿਹੜਾ ਅਫਸਰ ਆਪਣੇ ਪੰਜਾਬ ਦਾ ਆਪਣੇ ਪੱਖ 'ਚ ਬੋਲਦਾ? ਕੋਈ ਇੱਕ ਦਾ ਵੀ ਨਾਂ ਗਿਣਾ ਸਕਦੇ ਆ? ਜਿਹੜਾ ਕੋਈ ਅਫਸਰ ਪੰਜਾਬ ਦੇ ਹੱਕ 'ਚ ਬੋਲੂਗਾ, ਜਾਂ ਤਾਂ ਡਿਸਮਿਸ ਹੋਊਗਾ ਤੜਕੇ ਨੂੰ ਤੇ ਜਾਂ ਉਹਦੀ ਸੋਚ ਹੀ ਚੇਂਜ ਹੋ ਜਾਂਦੀ ਆ। ਦੂਜਾ, ਜੇ ਕੋਈ ਪੰਜਾਬ ਦਾ ਮੰਤਰੀ ਪੰਜਾਬ ਦੇ ਹੱਕ ਵਿੱਚ ਬੋਲ ਦੇਵੇ, ਮੈਨੂੰ ਨਹੀਂ ਲੱਗਦਾ ਕੋਈ ਬੋਲੇ। ਕੱਲਾ ਚਰਨਜੀਤ ਸਿੰਘ ਚੰਨੀ ਹੋਇਆ ਸੀ ਜਦੋਂ ਉਹ ਮੁੱਖ ਮੰਤਰੀ ਬਣਿਆ ਸੀ, ਉਹਨੇ ਜਾਂ ਕੇਂਦਰ ਦੇ ਵਿਰੁੱਧ ਹੋਇਆ ਸੀ। ਪਰ ਉਦੋਂ ਬਾਅਦ ਸਾਡੇ ਪੰਜਾਬ ਦੇ ਮੰਤਰੀ ਪੰਜਾਬ ਦੇ ਕਿੰਨੇ ਕੁ ਪੱਖ 'ਚ ਗੱਲ ਕਰੀ ਜਾਂਦੇ ਆ, ਕਿੰਨੀ ਕੁ ਪੰਜਾਬ ਨੂੰ ਅੱਗੇ ਲੈ ਕੇ ਜਾਈ ਜਾਂਦੇ ਆ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ। ਰਹੀ ਗੱਲ ਜਿਹੜੇ ਤਾਂ ਪੰਜਾਬ ਦੇ ਜਾਂ ਪੰਜਾਬ ਦੇ ਸਿੱਖਾਂ ਦੇ ਵਿਰੁੱਧ ਕੋਈ ਫਿਲਮ ਆਊਗੀ ਜਾਂ ਪੰਜਾਬ ਦੇ ਲੋਕਾਂ ਦੇ ਵਿਰੁੱਧ ਆਊਗੀ, ਉਹ ਤਾਂ ਐਮਰਜੈਂਸੀ ਵਰਗੀਆਂ ਮੂਵੀਆਂ ਸਿਨੇਮੇ ਦੇ ਵਿੱਚ ਲੱਗਣਗੀਆਂ। ਪਰ ਜਦੋਂ ਕੋਈ ਸਿੱਖਾਂ ਦੇ ਲਈ, ਆਪਣੇ ਸ਼ਹੀਦਾਂ ਦੇ ਲਈ, ਉਹਨਾਂ ਦੇ ਨਾਮ ਤੇ ਕੋਈ ਮੂਵੀ ਬਣਾਉਂਦਾ, ਉਹ ਬੈਨ ਹੋ ਜਾਂਦੀ ਆ। ਫੇਰ ਸਾਡੀਆਂ ਜਿਹੜੀਆਂ, ਮੈਂ ਤੇ ਇਹ ਕਹੂੰਗਾ ਵੀ ਸਾਨੂੰ ਜਿਹੜੀ ਸਾਡੇ 'ਚ ਕਮੀ ਵਿਖਾ ਕੇ, ਸਾਨੂੰ ਆਤੰਕਵਾਦੀ ਦੱਸ ਕੇ, ਸਾਨੂੰ ਖਾਲਿਸਤਾਨੀ ਦੱਸ ਕੇ ਉਹ ਜਿਹੜੀਆਂ ਫਿਲਮਾਂ ਲਿਆਉਂਦੇ ਆ, ਤੇ ਜਿਹੜੀ ਆਪਣੀ ਸੱਚਾਈ ਆ ਤੇ ਜਦੋਂ ਆਪਾਂ ਨੂੰ ਕੋਈ ਵਿਖਾਉਂਦਾ, ਉਹ ਤਾਂ ਆਪਾਂ ਬੈਨ ਹੋ ਜਾਂਦੀ ਆ। ਰੱਬ ਜਾਣੇ ਬੈਨ ਕੌਣ ਕਰਾਉਂਦਾ। ਰਹੀ ਗੱਲ ਕੰਗਨਾ ਰਣੌਤ, ਫਿਲਮਾਂ ਤੂੰ ਕੱਢ 50 ਕੱਢ ਇੱਕ ਦੀਆਂ ਵੀ ਥਾਂ ਤੇ, ਪਰ ਇੱਕ ਗੱਲ ਯਾਦ ਰੱਖ ਕਿ ਕਿਸੇ ਨੂੰ ਐਵੇਂ ਨਜਾਇਜ਼ ਟਾਰਗੇਟ ਨਹੀਂ ਕਰਨਾ ਚਾਹੀਦਾ। ਹੁਣ ਐਮਪੀ ਬਣ ਗਈ ਆ ਬੀਬੀ, ਤੂੰ ਐਮਪੀ ਬਣ ਚੁੱਕੀ ਆ। ਜੇਕਰ ਮੰਤਰੀ ਪਦ ਵੀ ਲੈਣਾ ਤੇ ਫਿਰ ਸਾਨੂੰ ਇੱਥੋਂ ਪਤਾ ਲੱਗ ਜੂਗਾ ਕਿ ਜਿਹੜਾ ਵਿਅਕਤੀ ਪੰਜਾਬ ਦੇ ਵਿਰੁੱਧ ਬੋਲਦਾ, ਉਹਨੂੰ ਐਮਪੀ ਦੀ ਚੋਣ ਮਿਲ ਜਾਂਦੀ, ਉਹਨੂੰ ਐਮਪੀ ਦੀ ਸੀਟ ਮਿਲ ਜਾਂਦੀ ਆ। ਜਿਹੜਾ ਕੋਈ ਪੰਜਾਬ ਦੇ ਜਮਾਂ ਹੀ ਉਲਟ ਹੋ ਜੇ, ਹੋ ਸਕਦਾ ਤੁਹਾਨੂੰ ਕੋਈ ਮੰਤਰੀ ਸੀਟ ਹੀ ਮਿਲ ਜੇ, ਤਾਂ ਖੈਰ ਉਹ ਤਾਂ ਚਲੋ ਤੁਸੀਂ ਕਰ ਸਕਦੇ ਆ। ਇਹ ਚਾਪਲੂਸੀਆਂ ਕੰਗਨਾ ਰਣੌਤ ਜੀ ਕੋਈ ਕੱਲੀਆਂ ਤੁਸੀਂ ਨਹੀਂ ਕੀਤੀਆਂ, ਇਹ ਚਾਪਲੂਸੀਆਂ ਅੰਗਰੇਜ਼ਾਂ ਦੇ ਵੇਲਿਆਂ ਤੋਂ ਚੱਲਦੀਆਂ ਆ ਰਹੀਆਂ। ਇਹ ਜਿਹੜੀਆਂ, ਮੈਂ ਮਾਫੀ ਚਾਹੁੰਦਾ ਸ਼ਬਦ ਕਹਿਣ ਲੱਗਿਆ, ਜੁੱਤੀ ਚੱਟ ਸਾਡੇ ਕੋਈ ਹੁਣ ਨਹੀਂ ਆਏ ਦੇਸ਼ ਦੇ ਵਿੱਚ, ਬਹੁਤ ਪਹਿਲਾਂ ਤੋਂ ਚੱਲ ਰਹੇ ਆ। ਔਰ ਪੰਜਾਬ ਔਰ ਦੇਸ਼ ਇਹ ਜੁੱਤੀ ਚੱਟਾਂ ਨੇ ਮਾਰਿਆ, ਨਹੀਂ ਤਾਂ ਕਦੇ ਸਾਡਾ ਦੇਸ਼ ਮਰਨਾ ਨਹੀਂ ਸੀਗਾ। ਕੰਗਨਾ ਰਣੌਤ ਜੀ, ਓ ਬੀਬੀ, ਸਾਡੇ ਖਿਲਾਫ 50 ਮੂਵੀਆਂ ਕੱਢ ਲਾ, ਤੈਨੂੰ ਕੇਂਦਰ ਦੀ ਪਾਵਰ ਆ, ਤੈਨੂੰ ਤਾਂ ਮੰਨਗੇ ਅਸੀਂ। ਵਾਕਾ ਅਸੀਂ ਕਹੀਏ ਕਿ ਮਾਂ ਨੇ ਕੰਗਨਾ ਰਣੌਤ ਜੰਮੀ, ਅਸੀਂ ਮੰਨਗੇ ਕਿ ਤੂੰ ਵੀ ਇੱਕ ਮਤਲਬ ਯੋਧਿਆਂ ਦੇ ਦੇਸ਼ ਦੀ ਆ, ਅਸੀਂ ਤਾਂ ਮੰਨਾਂਗੇ ਜੇਕਰ ਬੀਬੀ ਤੂੰ ਹਿੰਮਤ ਰੱਖਦੀ ਆ, ਜਿਹੜਾ ਬਲਾਤਕਾਰ ਹੋਇਆ ਕਿ ਉਸ ਬਲਾਤਕਾਰ ਤੇ ਮੂਵੀ ਬਣਾਵੇ, ਉਹ ਬਲਾਤਕਾਰ ਤੇ ਮੂਵੀ ਬਣਾਵੇ ਤੇ ਉੱਥੇ ਵਿਖਾਵੇ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੋਵੇ ਬੇਟੀ ਬਚਾਓ ਬੇਟੀ ਪੜਾਓ, ਤੇ ਅੱਜ ਬੇਟੀਆਂ ਦੇ ਨਾਲ ਆਹ ਕੁਝ ਹੁੰਦਾ ਹੋਵੇ, ਉੱਥੇ ਚੁੱਪ ਵਿਖਾ ਦਿਓ, ਜਾਂ ਉੱਥੋਂ ਦੀ ਸਟੇਟ ਦਾ ਮੁੱਖ ਮੰਤਰੀ ਚੁੱਪ ਵਿਖਾ ਦਿਓ, ਫਿਰ ਤਾਂ ਮੰਨਣਗੇ ਕਿ ਵਾਕਈ ਸੱਚ ਵਿਖਾ ਰਹੇ ਹੋ। ਦੂਜੇ ਨੰਬਰ ਤੇ ਸਾਡੇ ਦੇਸ਼ ਆਜ਼ਾਦ ਹੋਏ ਨੂੰ ਲਗਭਗ 78 ਸਾਲ ਹੋ ਗਏ ਆ। ਅਸੀਂ ਹਰ ਆਜ਼ਾਦੀ ਤੇ ਕਰੋੜਾਂ ਰੁਪਈਆ ਲਾਉਂਦੇ ਆ, ਪਰ ਸਾਡੇ ਦੇਸ਼ ਦੇ ਬੱਚੇ ਛੋਟੇ ਛੋਟੇ ਸੜਕਾਂ ਤੇ 10-10 ਰੁਪਈਏ ਮੰਗਦੇ ਫਿਰਦੇ ਆ। ਕਦੇ ਉੱਥੇ ਵੀ ਮੂਵੀ ਬਣਾਓ ਬੀਬੀ ਜੀ। ਇਹ ਜਿਹੜੀ ਕੌਮ ਨੂੰ ਸਰਕਾਰ ਟਾਰਗੇਟ ਕਰੀ ਬੈਠੀ ਹੋਵੇ, ਉਹਨਾਂ ਨੂੰ ਤਾਂ ਕੋਈ ਵੀ ਬੋਲ ਸਕਦਾ। ਬਸ ਇਹ ਅਫਸੋਸ ਦੀ ਗੱਲ ਇਹ ਆ ਵੀ ਸਿਆਣਿਆਂ ਦੀ ਕਹਾਵਤ ਸੀ ਕਿ ਮੇਰਾ ਖਸਮ ਹੋਵੇ ਮੇਰੇ ਵੱਲ ਤੇ ਮੈਂ ਵਿਹੜਾ ਦੇਵਾਂ ਠੱਲ। ਸਾਡੇ ਜਿਹੜੇ ਪੰਜਾਬ ਦੇ ਖਸਮ ਬਣ ਜਾਂਦੇ ਆ, ਉਹ ਸਾਡੇ ਵੱਲ ਨਹੀਂ ਹੁੰਦੇ, ਉਹ ਤੁਹਾਡੇ ਵੱਲ ਹੋ ਜਾਂਦੇ ਆ। ਇਸ ਕਰਕੇ ਸਾਡੇ ਤਾਂ ਕੀ, ਸਾਡੇ ਤਾਂ ਪਹਿਲਾਂ ਹੀ ਹੱਥ ਖੜੇ ਆ। ਅਸੀਂ ਤਾਂ ਤੁਹਾਡਾ ਵਿਰੋਧ ਕਰ ਸਕਦੇ ਆ, ਵਿਰੋਧ ਕਰਨ ਤੋਂ ਸਿਵਾਏ ਅਸੀਂ ਤੁਹਾਡਾ ਬੀਬਾ ਜੀ ਕੱਖ ਨਹੀਂ ਕਰ ਸਕਦੇ। ਇਹ ਗੱਲ ਜਮਾਂ ਕਲੀਅਰ ਆ। ਇਹ ਲੋਕ, ਪੰਜਾਬ ਦੇ ਲੋਕ ਵੀ ਸਮਝ ਲੈਣ ਕਿ ਅਸੀਂ ਵਿਰੋਧ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਕਰ ਸਕਦੇ। ਹੋ ਸਕਦੀ ਹੈ ਤੁਹਾਡੀ ਮੂਵੀ ਜਿਹਨੂੰ ਪੰਜਾਬ ਦੇ ਲੋਕ ਨਿੰਦ ਰਹੇ ਆ ਐਮਰਜੈਂਸੀ ਮੂਵੀ ਨੂੰ, ਤੇ ਹੋ ਸਕਦਾ ਐਮਰਜੈਂਸੀ ਲਾ ਕੇ ਪੰਜਾਬ ਦੇ ਸਿਨੇਮੇ ਤੇ ਚਲਾ ਹੀ ਮਹੀਨਾ ਇਹ ਦੇਣ, ਕਿਉਂਕਿ ਸਾਡੇ ਕੋਲ ਪਾਵਰ ਕੋਈ ਨਹੀਂ ਨਾ, ਨਾ ਸਾਡੇ ਕੋਲ ਮੰਤਰੀਆਂ ਦੀ ਪਾਵਰ ਆ ਜਿਹੜੇ ਪੰਜਾਬ ਦੇ ਹੱਕ ਵਿੱਚ ਬੋਲਦੇ ਹੋਣ, ਨਾ ਸਾਡੇ ਕੋਲ ਕੋਈ ਅਫਸਰਸ਼ਾਹੀ ਪਾਵਰ ਆ, ਕਿਉਂਕਿ ਸਾਰਾ ਕੁਝ ਤੁਹਾਡੇ ਅੰਡਰ ਆ, ਤੁਸੀਂ ਕਰੋ ਜੋ ਕੁਝ ਕਰਨਾ। ਪਰ ਅਫਸੋਸ ਔਰ ਬੇਨਤੀ ਇਹ ਆ ਤੁਹਾਡੇ ਅੱਗੇ ਕਿ ਫਿਲਮਾਂ ਤੁਸੀਂ ਤਾਂ ਕੱਢ ਹੀ ਲੈਂਦੇ ਆ ਐਮਪੀ ਬਣ ਕੇ, ਪਰ ਤੁਸੀਂ ਇਸ ਦੇਸ਼ ਤੇ ਫਿਲਮ ਬਣਾਓ ਖਾਂ ਕਿ ਇੱਥੇ ਹਜ਼ਾਰਾਂ ਸਿਰ ਲਹਿ ਗਏ ਹੋਣ ਆਜ਼ਾਦੀ ਲੈਣ ਵਾਸਤੇ। ਨੋਟ ਬੀਬੀ ਜੀ, ਹਜ਼ਾਰਾਂ ਸਿਰ ਲਹਿ ਗਏ ਹੋਣ ਆਜ਼ਾਦੀ ਲੈਣ ਵਾਸਤੇ, ਪਰ ਜਦੋਂ ਆਜ਼ਾਦੀ ਮਿਲ ਜੇ ਤੇ ਦੋ ਡੰਗ ਦੀ ਰੋਟੀ ਪਿੱਛੇ ਉਹਨਾਂ ਕੋਲ ਲੱਖਾਂ ਸਿਰ ਪਹੁੰਚ ਜਾਣ ਕਿ ਆਹ ਲਓ ਅਸੀਂ ਗੁਲਾਮੀ ਨੂੰ ਤਿਆਰ ਬੈਠੇ ਆਂ, ਫਿਰ ਇਹ ਵੀ ਕੁਝ ਵਿਖਾਓ। ਕਿਹਦੀ ਬਦੌਲਤ? ਸਰਕਾਰ ਦੀ ਬਦੌਲਤ। ਸਰਕਾਰ ਦੇਸ਼ ਦੇ ਲੋਕਾਂ ਦੇ ਹੱਕ 'ਚ ਹੋਵੇ, ਪੰਜਾਬ ਦੇ ਲੋਕਾਂ ਦੇ ਹੱਕ 'ਚ ਹੋਵੇ, ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਸਾਨੂੰ ਉਹਨਾਂ ਅੰਗਰੇਜ਼ਾਂ ਕੋਲ ਜਾਣ ਦੀ ਲੋੜ ਨਹੀਂ ਪੈਣੀ ਜਿਹੜੇ ਸਾਡੇ ਦੇਸ਼ ਦਾ ਘਾਣ ਕਰਕੇ ਗਏ ਆ। ਬਾਕੀ ਤੁਸੀਂ ਆਪ ਸਮਝਦਾਰ ਆ।
ਫੇਰ ਜੇਕਰ ਫਿਲਮ ਕੱਢਣ ਹੀ ਲੱਗੇ ਹੋ, ਕੋਈ ਗਰੀਬਾਂ ਤੇ ਕੱਢੋ ਕਿ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਆ, ਬਿਜ਼ਨਸਮੈਨ ਸੱਤਾ ਦੇ ਨਜ਼ਾਰੇ ਲੈਂਦੇ ਆ, ਬਿਜ਼ਨਸਮੈਨ ਅਰਬਾਂ ਖਰਬਾਂ ਰੁਪਈਆ ਵਿਆਹਾਂ ਤੇ ਲਾ ਕੇ ਬਾਅਦ ਦੇ ਵਿੱਚ ਦੇਸ਼ ਦੇ ਲੋਕਾਂ ਚੋਂ ਕੱਢਣ ਨੂੰ ਫਿਰਦੇ ਆ, ਤੇ ਜਿਹੜੇ ਦੇਸ਼ ਦੇ ਲੋਕ ਆ, ਮਹਿੰਗਾਈ ਐ ਸਿਰ ਤੇ ਆ ਕੇ ਡਿੱਗਦੀ ਆ ਜਿਵੇਂ ਉਹ ਅਸਮਾਨੋਂ ਆ ਕੇ ਕੋਈ ਐਡਾ ਸਾਰਾ ਗੜਾ ਡਿੱਗੇ, ਤੇ ਉਹ ਬੰਦੇ ਦਾ ਰਹੂਗਾ ਕੀ ਉੱਥੇ? ਜੇਕਰ ਆ ਫਿਲਮ ਕੱਢਣੀ ਆ, ਕੋਈ ਮਹਿੰਗਾਈ ਤੇ ਆਵੇ ਤੇ ਗਰੀਬ ਦੇ ਜਿਹੜੇ ਹਾਲ ਆ, ਦੋ ਡੰਗ ਦੀ ਰੋਟੀ ਤਾਂ ਔਖੀ ਹੋਈ ਪਈ ਆ ਉਹਨੂੰ, ਤੇ ਇਲਾਜ ਕਿੱਥੋਂ ਕਰਾ ਲੂਗਾ? ਇਲਾਜ ਤੋਂ ਬੰਦੇ ਇੱਥੇ ਦੇਸ਼ ਦੇ ਵਿੱਚ ਤਬਾਹ ਹੋਈ ਜਾਂਦੇ ਆ। ਹਸਪੀਟਲਾਂ ਵਿੱਚ ਡਾਕਟਰ ਪੂਰੇ ਨਹੀਂ ਹੁੰਦੇ, ਮਸ਼ੀਨਾਂ ਪੂਰੀਆਂ ਨਹੀਂ ਹੁੰਦੀਆਂ। ਕਦੇ ਬੀਬੀ ਜੀ ਇਸ ਮਸਲੇ ਤੇ ਵੀ ਫਿਲਮ ਬਣਾਓ ਤਾਂ ਕਿ ਅਸੀਂ ਵੀ ਕੱਛਾਂ 'ਚ ਹੱਥ ਲੈ ਕੇ ਤੁਹਾਡੀ ਫਿਲਮ ਵੇਖ ਲਈਏ ਕਿ ਅੱਜ ਬੀਬੀ ਕੰਗਨਾ ਰਣੌਤ ਨੇ ਫਿਲਮ ਕੱਢੀ ਆ। ਬੀਬੀ ਜੀ, ਜਿਵੇਂ ਤੁਹਾਡੀ ਐਕਟਿੰਗ ਝੂਠੀ ਆ ਕਿ ਤੁਹਾਡੀ ਐਕਟਿੰਗ ਕਰਦੇ ਹੋ, ਉਸੇ ਤਰ੍ਹਾਂ ਤੁਸੀਂ ਦੇਸ਼ ਦੇ ਲੋਕਾਂ ਦੇ ਨਾਲ ਐਕਟਿੰਗ ਕਰਦੇ ਆ। ਪਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਵਿਖਾਓ ਖਾਂ ਇੱਕ ਪਾਸੇ ਸਿੱਖਿਆ ਤੋਂ, ਸਾਡੇ ਜਿਹੜੇ ਬੱਚੇ ਸਿੱਖਿਆ ਤੋਂ ਵਾਂਝੇ ਰਹਿ ਰਹੇ ਹੋਣ, ਸਿੱਖਿਆ ਦੇ ਮਸਲੇ ਤੇ ਵਿਖਾਓ ਤੁਸੀਂ ਲੋਕਾਂ ਦੇ ਹਾਲ, ਲੋਕਾਂ ਦੇ ਹਾਲ ਵਿਖਾਓ, ਲੋਕਾਂ ਦੇ ਹਾਲ ਕੀ ਹੋਏ ਪਏ ਆ। ਵਿਖਾਓ ਕਿ ਇੱਕ ਪਾਸੇ ਜਦੋਂ ਕਿਸੇ ਲੀਡਰ ਦਾ ਫੋਨ ਜਾਵੇ ਕਿਸੇ ਦਫ਼ਤਰ ਦੇ ਵਿੱਚ, ਉੱਥੇ ਅਗਲਾ ਖੜਾ ਹੋ ਕੇ ਸਲਾਮ ਬੁਲਾਵੇ, ਤੇ ਜਿਹੜਾ ਵਿਅਕਤੀ ਜਿਹੜਾ ਵੋਟ ਪਾ ਕੇ ਮੰਤਰੀ ਬਣਾਉਂਦਾ, ਜਿਹੜਾ ਟੈਕਸ ਭਰ ਕੇ ਕਿਸੇ ਅਫਸਰ ਨੂੰ ਤਨਖਾਹ ਦਿੰਦਾ, ਤੇ ਉਹਦਾ ਕੰਮ ਰੁਲਦਾ ਫਿਰਦਾ ਹੋਵੇ। ਤੇ ਜੇਕਰ ਫਿਲਮ ਬਣਾਉਣੀ ਆ, ਅਸੀਂ ਮੰਨਾਂਗੇ ਤੁਹਾਡੀ ਫਿਲਮ ਨੂੰ। ਆਓ ਤੁਹਾਨੂੰ ਪੰਜਾਬ ਦੇਸ਼ ਦੇ ਵਿੱਚ ਵਿਖਾਈਏ ਕਿੰਨੇ ਲੋਕ ਬਿਨਾਂ ਘਰ ਤੋਂ ਰਹਿ ਰਹੇ ਆ। ਤੇ ਜਦੋਂ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਹੋਵੇ, ਉਦੋਂ ਸਰਕਾਰ ਕਹਿ ਦਿੰਦੀ ਹੈ ਜ਼ਮੀਨ ਸਰਕਾਰ ਦੀ ਆ। ਕੀ ਗੱਲ ਭੜੂਓ, 5 ਸਾਲਾਂ ਤੇ ਤੁਹਾਨੂੰ ਦੇਸ਼ ਠੇਕੇ ਤੇ ਦਿੱਤਾ ਹੋਵੇ, ਸਟੇਟ ਨੂੰ, ਮੁੱਖ ਮੰਤਰੀ ਨੂੰ ਸਟੇਟ ਠੇਕੇ ਤੇ ਦਿੱਤੀ ਹੋਵੇ 5 ਸਾਲਾਂ ਵਾਸਤੇ, ਕੌਣ ਮਹਿਮਾਨ ਕੌਣ ਹੋਇਆ? ਮੁੱਖ ਮੰਤਰੀ ਜਾਂ ਮੰਤਰੀ ਮਹਿਮਾਨ ਹੋਏ ਕਿ ਲੋਕ ਮਹਿਮਾਨ ਹੋਏ? ਇਹਨਾਂ ਲੋਕਾਂ ਦੀ ਗੱਲ ਕਰੋ। ਇਹ ਲੋਕ ਅੱਜ ਵੀ ਛੱਪਰਾਂ ਦੇ ਵਿੱਚ ਰਹਿ ਰਹੇ ਆ, ਕੁੱਲੀਆਂ ਜਿਨ੍ਹਾਂ ਨੂੰ ਕਹਿੰਦੇ ਨੇ, ਬੋਲਦੇ ਛਪਰੀ, ਛਪਰੀਆਂ ਦੇ ਵਿੱਚ ਰਹਿ ਰਹੇ ਆ। ਤੁਸੀਂ ਤਾਂ ਮੁੰਬਈ ਸ਼ਹਿਰ ਘੁੰਮਿਆ, ਤੁਸੀਂ ਆ ਹਿਮਾਚਲ ਘੁੰਮ ਲਈ, ਤੁਸੀਂ ਹੋਰ ਬੜੇ ਸ਼ਹਿਰ ਘੁੰਮੇ ਆ ਫਿਲਮਾਂ ਬਣਾਉਂਦਿਆਂ ਨੇ। ਤੁਹਾਨੂੰ ਇੱਕ ਗੱਲ ਦਾ ਤਾਂ ਪਤਾ ਹੋਊਗਾ ਵੀ ਦੇਸ਼ ਦੇ ਵਿੱਚ ਕਿੰਨੀ ਗਰੀਬੀ ਆ। ਤੁਹਾਨੂੰ ਦੋ ਡੰਗ ਦੀ ਰੋਟੀ ਚੰਗੀ ਮਿਲਦੀ ਹੋਵੇ, ਤੁਸੀਂ ਕੀ ਕਹੋਗੇ? ਜਿੱਥੇ ਮਜ਼ਦੂਰ ਮਰ ਰਿਹਾ ਹੋਵੇ, ਜਿੱਥੇ ਕਿਸਾਨ ਮਰ ਰਿਹਾ ਹੋਵੇ, ਜਿੱਥੇ ਲੋਕ ਤੜਫ ਰਹੇ ਹੋਣ, ਉਹਨਾਂ ਦੇ ਮਸਲਿਆਂ ਤੇ ਫਿਲਮਾਂ ਬਣਾਓ ਤਾਂ ਕਿ ਜਿਹੜੇ ਲੋਕ ਆ ਕੋਈ ਐਕਟਰਾਂ ਦਾ ਸਾਥ ਦੇ ਸਕਣ। ਸਾਰੀ ਉਮਰ ਐਕਟਰ ਆ ਜਿਹੜੇ ਉਹ ਸਾਡੇ ਸਿਰ ਤੇ ਚੜ੍ਹ ਕੇ ਨੱਚਣਗੇ, ਕਦੇ ਮੰਤਰੀ ਬਣ ਗਏ, ਕਦੇ ਐਮਪੀ ਬਣ ਗਏ, ਸਾਰੀ ਉਮਰ ਕਲਾਕਾਰ ਰਾਜ ਕਰਨਗੇ। ਸਾਡੇ ਬੱਚਿਆਂ ਦੇ ਮੂੰਹ ਨੂੰ ਬੀੜੀ ਲਵਾਉਣ ਵਾਲੇ ਕੌਣ ਆ? ਐਕਟਰ ਹੋਏ ਆ, ਤੁਹਾਡਾ ਪਰਿਵਾਰ ਹੋਇਆ ਬੀਬਾ ਜੀ। ਤੇ ਜੇਕਰ ਕਿਤੇ ਲੋਕਾਂ ਦੀ ਗੱਲ ਕਰ ਦੋ ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਲੋਕ ਕਿਤੇ ਨਾ ਕਿਤੇ ਚੰਗੇ ਹੋ ਜਾਣਗੇ। ਅੱਜ ਲੋਕ ਮੇਰੇ ਹੱਕ ਦੇ ਵਿੱਚ ਖੜਨ ਜਾਂ ਨਾ ਖੜਨ, ਪਰ ਇਹ ਗੱਲ ਸੱਚ ਆ ਕਿ ਤੁਹਾਡੇ ਬੱਚਿਆਂ ਦੇ ਬੁੱਲ੍ਹਾਂ ਨੂੰ ਸਿਗਰਟਾਂ ਲਵਾਉਣ ਵਾਲੇ ਆ ਤੁਹਾਡੇ ਐਕਟਰ ਹੋਏ ਆ, ਤੁਹਾਡੇ ਬੱਚਿਆਂ ਦੇ ਸੰਘ ਦੇ ਵਿੱਚ ਸ਼ਰਾਬ ਸਟਾਉਣ ਵਾਲੇ ਇਹ ਐਕਟਰ ਹੋਏ ਆ। ਇਹ ਐਕਟਰ ਆ ਬਿਮਲ ਵਰਗੀਆਂ ਮਸ਼ਹੂਰੀਆਂ ਦੇ ਦੇ ਕੇ ਜਿਨ੍ਹਾਂ ਲੋਕਾਂ ਦਾ ਤੁਸੀਂ ਦਿੱਤਾ ਹੋਇਆ ਖਾਂਦੇ ਆ, ਇੱਕ ਭਿਖਾਰੀ ਆ ਜਿਹੜਾ 5-5 10-10 ਰੁਪਏ ਮੰਗਦਾ ਫਿਰਦਾ, ਦੂਜਾ ਜਿਹੜਾ ਆਪਦੀ ਐਕਟਿੰਗ ਬਾਜੀ ਵਿਖਾ ਕੇ ਛੂ ਛੂ ਕਰਦਾ, ਤੇ ਜਦੋਂ ਉਹ ਗਰੀਬ ਹੋ ਜੇ ਐਕਟਰ, ਉਹਦਾ ਮੂੰਹ ਲਮਕ ਜੇ, ਮੇਰੇ ਤਾਂ ਫਿਲਮ ਨਹੀਂ ਚੱਲੀ, ਇੱਕ ਵਾਰੀ ਆ ਫਿਲਮ ਵੇਖ ਕੇ ਤਾਂ ਆਓ। ਤੁਸੀਂ ਸਾਨੂੰ ਕਹਿੰਦੇ ਆ, ਸਾਡਾ ਆ ਫਿਲਮਾਂ ਵੇਖਦੇ ਆ ਅਸੀਂ, ਤੁਹਾਡੇ ਖਾਤਿਆਂ 'ਚ ਪੈਸੇ ਜਾਂਦੇ ਆ, ਤੁਹਾਡੀ ਮੰਗ ਵੱਧਦੀ ਆ, ਤੇ ਤੁਸੀਂ ਉਲਟਾ ਲੋਕਾਂ ਦੇ ਘਾਣ ਕਰਨ ਦੇ ਲੱਗੇ ਹੋਏ ਆ। ਕੰਗਣਾ ਰਣੌਤ ਜੀ, ਤੁਸੀਂ ਐਮਪੀ ਬਣ ਚੁੱਕੇ ਹੋ, ਪਰ ਬੇਨਤੀ ਕਰਦਾ ਕਿ ਪੰਜਾਬ ਦੇ ਲੋਕ ਬੁਰੇ ਨਹੀਂ, ਕਦੇ ਵਰਤ ਕੇ ਵੇਖੋ। ਔਰ ਇਹਨਾਂ ਨੂੰ ਬਹੁਤ ਲੋਕਾਂ ਨੇ ਵਰਤਿਆ, ਇਹਨਾਂ ਨੇ ਕਦੇ ਕਿਸੇ ਨੂੰ ਨਹੀਂ ਵਰਤਿਆ। ਇਹਨਾਂ ਨੂੰ ਸਰਕਾਰਾਂ ਵਰਤਦੀਆਂ, ਇਹਨਾਂ ਨੂੰ ਲੋਕ ਵਰਤਦੇ, ਇਹਨਾਂ ਨੂੰ ਬਿਜ਼ਨਸਮੈਨ ਵਰਤਦੇ, ਪਰ ਇਹ ਕਦੇ ਕਿਸੇ ਨੂੰ ਵਰਤਦੇ ਨਹੀਂ। ਕਿਉਂਕਿ ਇਹ ਲੋਕ ਕਹਿੰਦੇ ਆ ਕਿ ਜਿਹੜੇ ਲੋਕ ਆ ਉਹ ਪਿਆਰ ਪਾਉਣ ਵਾਸਤੇ ਹੁੰਦੇ ਆ, ਵਰਤਣ ਵਾਸਤੇ ਨਹੀਂ। ਕਦੇ ਪੰਜਾਬ ਦੇ ਲੋਕ ਠੀਕ ਆ, ਕੁਝ ਮਾੜੇ ਵੀ ਹੋਣਗੇ, ਹਰ ਆਦਮੀ 'ਚ ਹੁੰਦਾ ਇੱਕ ਫੱਕਰ ਫਕੀਰ, ਹਰ ਆਦਮੀ 'ਚ ਇੱਕ ਬਦਮਾਸ਼ ਹੁੰਦਾ ਏ। ਪਰ ਬੇਨਤੀ ਕਰਦਾ ਕਿ ਤੁਸੀਂ ਸਾਡਾ ਚਿਹਰਾ ਇਹੋ ਜਿਹਾ ਨਾ ਬਣਾਓ ਕਿ ਜਦੋਂ ਕਿਸੇ ਦਾ ਅੰਮ੍ਰਿਤ ਛਕਿਆ ਹੋਵੇ, ਮੁੰਬਈ ਫਿਰਦਾ ਹੋਵੇ, ਹੈਦਰਾਬਾਦ ਫਿਰਦਾ ਹੋਵੇ, ਉਹਨੂੰ ਸਰਦਾਰ ਜੀ ਕਹਿਣ ਦੀ ਬਜਾਏ ਕੋਈ ਖਾਲਿਸਤਾਨੀ ਕਹਿ ਕੇ ਜਾਂ ਉਹਨੂੰ ਕੋਈ ਆਤੰਕਵਾਦੀ ਕਹਿ ਕੇ ਇਹ ਕਹਵੇ ਕਿ ਉਹ ਆਤੰਕਵਾਦੀ ਚੱਲਿਆ। ਜੇਕਰ ਇਹ ਆਤੰਕਵਾਦੀ ਹੁੰਦੇ ਤਾਂ ਇਹ ਰੱਖਿਆ ਨਹੀਂ ਕਰਦੇ ਸੀ ਦੇਸ਼ ਦੀ ਜਾ ਕੇ। ਸਾਡੇ ਪੁੱਤ, ਸਾਡੇ ਪੰਜਾਬ ਦੇ ਪੁੱਤ, ਸਾਡੇ ਪੰਜਾਬ ਦੇ ਭਰਾ ਆਏ ਸਾਲ ਕਦੇ ਕਿਸੇ ਬਾਰਡਰ ਤੇ ਸ਼ਹੀਦ ਹੁੰਦੇ ਆ, ਕਦੇ ਕਿਸੇ ਬਾਰਡਰ ਤੇ ਸ਼ਹੀਦ ਹੁੰਦੇ ਆ। ਤੇ ਅਖੇ ਇੱਕ ਗਾਣਾ ਸੀ, ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ। ਯਾਦ ਰੱਖੋ ਬੀਬਾ ਜੀ ਕਿ ਇਹ ਜਿਹੜੇ ਆਪਾਂ ਲੋਕਾਂ ਦੀ ਬੋਲੀ ਬੋਲਦੇ ਆ, ਇਹਨਾਂ ਨੇ ਸਾਡੇ ਪੰਜਾਬ ਦੇ ਲੱਖਾਂ ਨੌਜਵਾਨ ਉਜਾੜ ਕੇ ਧਰੇ ਆ, ਪਰ ਅਸੀਂ ਫਿਰ ਵੀ ਦੇਸ਼ ਦੀ ਬੋਲੀ ਬੋਲਦੇ ਆ। ਜੇ ਕੋਈ ਇੱਥੇ ਉਹ ਨਹੀਂ, ਕੋਈ ਆਤੰਕਵਾਦੀ ਨਹੀਂ। ਜੇਕਰ ਸਰਕਾਰ ਤੋਂ ਹੱਕ ਮੰਗਣੇ ਆਤੰਕਵਾਦੀ ਆਤੰਕਵਾਦੀ ਆ। ਤੇ ਫਿਰ ਜਦੋਂ ਕਾਂਗਰਸ ਦੀ ਸਰਕਾਰ ਸੀ, ਬੀਜੇਪੀ ਸਵਾਲ ਚੱਕਦੀ ਸੀ, ਕਦੋਂ ਕੀ ਇਹ ਆਤੰਕਵਾਦੀ ਹੋ ਗਏ ਸੀ? ਅੱਜ ਕਾਂਗਰਸ ਬੀਜੇਪੀ ਤੇ ਸਵਾਲ ਚੱਕਦੀ ਆ, ਕੀ ਇਹ ਆਤੰਕਵਾਦੀ ਹੋ ਗਏ? ਭਰਾਵੋ, ਕਿਸਾਨ ਤੁਹਾਡੇ ਕੋਲ ਮੰਗਾਂ ਮੰਗਣ ਆ ਜਾਂਦੇ ਆ, ਤੁਸੀਂ ਉਹਨਾਂ ਨਾਲ ਕੋਈ ਵੀ ਗੱਲਬਾਤ ਕਰਕੇ ਤੋਰ ਦਿਆ ਕਰੋ, ਪਰ ਸਾਨੂੰ ਇੰਨਾ ਬਦਨਾਮ ਨਾ ਕਰੋ। ਸਾਡੀ ਤੁਹਾਡੇ ਅੱਗੇ ਬੇਨਤੀ ਆ, ਲੋਕ ਭੋਲੇ ਆ, ਲੋਕਾਂ ਦੇ ਹੱਕ ਦੀ ਗੱਲ ਕਰੋ। ਤੇ ਜੇਕਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਮੇਰੀ ਗੱਲ ਕੋਈ ਵੀ ਮਾੜੀ ਲੱਗੀ ਆ, ਮੈਂ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਮੰਗਦਾ, ਪਰ ਸਾਨੂੰ ਬਦਨਾਮ ਨਾ ਕਰੋ। ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਦਿਓ। ਅਸੀਂ ਫ੍ਰੀ ਦੀਆਂ ਸਹੂਲਤਾਂ ਨੂੰ ਤਿਆਗਾਂਗੇ, ਵਾਅਦਾ ਕਰਦੇ ਹਾਂ ਤੁਹਾਡੇ ਨਾਲ। ਸਾਡੀਆਂ ਮੰਗਾਂ ਪੂਰੀਆਂ ਕਰੋ, ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ, ਕਿਸਾਨਾਂ ਦੀਆਂ ਕਰੋ, ਮਿਡਲ ਕਲਾਸ ਲੋਕਾਂ ਦੀਆਂ ਕਰੋ, ਜਿਹੜੇ ਆ ਰੇਹੜੀਆਂ ਵਾਲੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੋ, ਕਿਉਂਕਿ ਤੁਸੀਂ ਮੰਗਾਂ ਪੂਰੀਆਂ ਕਰਨ ਵਾਸਤੇ ਆਏ ਆ, ਨਾ ਕਿ ਐਸ਼ੋ ਆਰਾਮ ਕਰਨ ਵਾਸਤੇ। ਲੀਡਰਾਂ ਤੁਸੀਂ ਸਾਨੂੰ ਲੀਡ ਕਰੋ, ਨਾ ਕਿ ਆਪਦਾ ਘਰ ਚੰਗਾ ਤੇ ਸਾਨੂੰ ਤਬਾਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।